Batala ਦੇ ਵਿੱਚ SDM ਘਰ ਵਿਜੀਲੈਂਸ ਦੀ raid ਹੋਈ ਹੈ। ਦੇਰ ਰਾਤ ਵਿਜੀਲੈਂਸ ਦੀ ਟੀਮ ਨੇ SDM ਦੀ ਸਰਕਾਰੀ ਰਿਹਾਇਸ਼ ਤੇ ਛਾਪੇਮਾਰੀ ਕੀਤੀ ਹੈ। raid ਦੌਰਾਨ ਵਿਜੀਲੈਂਸ ਤੋਂ ਲੱਖਾਂ ਦੀ ਨਕਦੀ ਬਰਾਮਦ ਹੋਈ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆਈ ਹੈ। ਤਾਂ ਵਿਜੀਲੈਂਸ ਦੀਆਂ ਟੀਮਾਂ ਪਹੁੰਚੀਆਂ ਸੀ। SDM ਵਿਕਰਮਜੀਤ ਸਿੰਘ ਪਾਂਥੇ ਨੂੰ ਵਿਜੀਲੈਂਸ ਨੇ ਹਿਰਾਸਤ ਦੇ ਵਿੱਚ ਲਿਆ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰਾਂ ਨੇ। raid ਸੰਬੰਧੀ ਵਿਜੀਲੈਂਸ ਦੀ ਟੀਮ ਵੱਲੋਂ ਮੀਡੀਆ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ। ਹਾਲਾਂਕਿ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਏ ਜਾਣ ਦੀਆਂ ਖਬਰਾਂ ਨੇ, ਪਰ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਸਾਹਮਣੇ ਆ ਰਹੀਆਂ ਨੇ। ਹਾਲੇ ਕੋਈ ਅਫੀਸ਼ੀਅਲ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ, ਕਿਉਂਕਿ ਅਧਿਕਾਰੀਆਂ ਨੇ ਮੀਡੀਆ ਨੂੰ ਇਸ ਮੁਤਲਕ ਕੋਈ ਜਾਣਕਾਰੀ ਨਹੀਂ ਦਿੱਤੀ। ਤਾਂ ਦੇਰ ਰਾਤ Batala SDM ਦੇ ਘਰ ਵਿਜੀਲੈਂਸ ਟੀਮਾਂ ਪਹੁੰਚਦੀਆਂ ਨੇ, ਸਰਕਾਰੀ ਰਿਹਾਇਸ਼ ਤੇ raid ਕੀਤੀ ਜਾਂਦੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰਾਂ ਨੇ ਕਿ raid ਦੇ ਦੌਰਾਨ ਨਕਦੀ ਬਰਾਮਦ ਹੋਈ ਹੈ ਤੇ ਨਾਲ ਹੀ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। SDM ਵਿਕਰਮਜੀਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰਾਂ ਨੇ, ਪਰ ਅਧਿਕਾਰੀਆਂ ਨੇ ਹਾਲੇ ਤੱਕ ਮੀਡੀਆ ਨੂੰ ਇਸ ਮੁਤਲਕ ਕੋਈ ਜਾਣਕਾਰੀ ਨਹੀਂ ਦਿੱਤੀ। ਤੇ SDM ਵਿਕਰਮਜੀਤ ਸਿੰਘ ਪਾਂਥੇ ਨੂੰ ਵਿਜੀਲੈਂਸ ਟੀਮ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਹਿਰਾਸਤ ਦੇ ਵਿੱਚ ਨੇ। ਤਾਂ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦੇਰ ਰਾਤ ਉਸ ਵੇਲੇ ਦੀਆਂ, ਜਦੋਂ SDM ਵਿਕਰਮਜੀਤ ਦੇ ਘਰ ਵਿਜੀਲੈਂਸ ਟੀਮ ਪਹੁੰਚਦੀ ਹੈ, ਦੇਰ ਰਾਤ ਪਹੁੰਚਦੀ ਹੈ, ਛਾਪੇਮਾਰੀ ਕੀਤੀ ਜਾਂਦੀ ਹੈ। ਇਸ ਦੌਰਾਨ ਨਕਦੀ ਬਰਾਮਦ ਹੁੰਦੀ ਹੈ ਤੇ ਨਾਲ ਹੀ ਵਿਕਰਮਜੀਤ ਪਾਂਥੇ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਇਹ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੇ Batala ਤੋਂ ਵੱਡੀ ਖਬਰ ਹੈ। ਫਿਲਹਾਲ ਇਸ ਮਾਮਲੇ ਦੀ ਜਾਂਚ ਹੋ ਰਹੀ ਹੈ, ਨਜ਼ਰ ਇਸ ਤੇ ਬਣੀ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਾਂ ਕੁਝ ਘੰਟਿਆਂ ਤੱਕ ਕੀ ਕੁਝ ਨਿਕਲ ਕੇ ਅਪਡੇਟ ਸਾਹਮਣੇ ਆਉਂਦੀ ਹੈ। raid ਸੰਬੰਧੀ ਵਿਜੀਲੈਂਸ ਦੀ ਟੀਮ ਦੇ ਵੱਲੋਂ ਮੀਡੀਆ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਤਾਂ Batala SDM ਨੇ ਵਿਕਰਮਜੀਤ ਸਿੰਘ ਪਾਂਥੇ, ਤਸਵੀਰ ਤੁਸੀਂ ਇਹਨਾਂ ਦੀ ਦੇਖ ਰਹੇ ਹੋ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੀ ਸਰਕਾਰੀ ਰਿਹਾਇਸ਼ ਤੇ ਵਿਜੀਲੈਂਸ ਟੀਮ ਪਹੁੰਚਦੀ ਹੈ, ਛਾਪੇਮਾਰੀ ਕੀਤੀ ਜਾਂਦੀ ਹੈ, ਕਈ ਤਰ੍ਹਾਂ ਦੇ ਕਾਗਜ਼ਾਤ ਖੰਗਾਲੇ ਜਾਂਦੇ ਨੇ। ਤਾਂ raid ਦੌਰਾਨ ਵਿਜੀਲੈਂਸ ਨੂੰ ਲੱਖਾਂ ਦੀ ਨਕਦੀ ਬਰਾਮਦ ਹੋਈ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ। ਤੇ SDM ਵਿਕਰਮਜੀਤ ਸਿੰਘ ਪਾਂਥੇ ਨੂੰ ਵਿਜੀਲੈਂਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਫਿਲਹਾਲ ਅਧਿਕਾਰੀਆਂ ਦੇ ਵੱਲੋਂ ਮੀਡੀਆ ਨੂੰ ਇਸ ਮੁਤਲਕ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਨਜ਼ਰ ਇਸ ਤੇ ਲਗਾਤਾਰ ਬਣੀ ਹੋਈ ਹੈ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਰਜਿੰਦਰ ਫੋਨ ਲਾਈਨ ਤੇ ਜੁੜੇ ਨੇ। ਰਜਿੰਦਰ, ਕੀ ਕੋਈ ਜਾਣਕਾਰੀ ਹੈ, ਕਿੰਨੀ ਕੁ ਮੋਹਰ ਲੱਗ ਰਹੀ ਹੈ? SDM ਦੇ ਘਰੋਂ ਨਕਦੀ ਬਰਾਮਦ ਹੋਈ ਹੈ ਤੇ SDM ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਰਜਿੰਦਰ
ਜੀ ਬਿਲਕੁਲ, ਜਿਹੜੀ ਆਪਣਾ ਵਿਜੀਲੈਂਸ ਦੀ ਟੀਮ ਆ ਬਹੁਤ ਵੱਡੀ ਕਾਰਵਾਈ ਕੀਤੀ ਹੈ। Batala ਦੇ SDM, ਜਿਨ੍ਹਾਂ ਕੋਲ Batala ਕਮਿਸ਼ਨਰ ਵੀ, ਨਗਰ ਨਿਗਮ ਜਿਹੜੇ ਉਹਨਾਂ ਦਾ ਕਮਿਸ਼ਨਰ ਦਾ ਵੀ ਚਾਰਜ ਆ, ਔਰ ਅੱਧੀ ਰਾਤ ਨੂੰ ਜਦੋਂ ਉਹਨਾਂ ਦੇ raid ਹੁੰਦੀ ਆ ਔਰ ਸੂਤਰਾਂ ਦੇ ਮੁਤਾਬਕ ਇਹੋ ਪਤਾ ਲੱਗਾ ਕਿ ਕਾਫੀ ਛਾਣਬੀਣ ਕੀਤੀ ਗਈ ਹੈ, ਕਾਫੀ ਰਿਕਾਰਡ ਜਿਹੜਾ ਆ ਵਿਜੀਲੈਂਸ ਨੇ ਆਪਣੇ ਕਬਜ਼ੇ 'ਚ ਲਿਆ ਔਰ ਕਥਿਤ ਤੌਰ ਤੇ ਲੱਖਾਂ ਰੁਪਏ ਦੀ ਨਕਦੀ ਵੀ ਉਹਨਾਂ ਵੱਲੋਂ ਜ਼ਬਤ ਕੀਤੀ ਗਈ ਹੈ, ਪਰ ਕਿਸੇ ਵੀ ਤਰ੍ਹਾਂ ਦੇ ਨਾਲ ਉਹਨਾਂ ਵੱਲੋਂ ਮੀਡੀਆ ਦੇ ਅੱਗੇ ਖੁਲਾਸਾ ਨਹੀਂ ਕੀਤਾ ਗਿਆ।
ਹੂੰ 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 ਹੂੰ
ਔਰ ਗੁਰਦਾਸਪੁਰ ਤੋਂ ਵਿਜੀਲੈਂਸ ਦੀ ਟੀਮ ਆਈ ਹੈ, ਆਪਣਾ ਅੰਮ੍ਰਿਤਸਰ ਜਾਂ ਚੰਡੀਗੜ੍ਹ ਤੋਂ ਹੋ ਸਕਦੀ ਹੈ, ਕਿਸੇ ਵੇਲੇ ਵੀ ਜਿਹੜੀ ਇਹਦੀ ਜਾਣਕਾਰੀ ਆ ਉੱਚ ਅਧਿਕਾਰੀ ਦੇ ਸਕਦੇ ਆ, ਪਰ ਇਹ ਬਹੁਤ ਵੱਡੀ ਜਿਹੜੀ ਕਾਰਵਾਈ ਮੰਨੀ ਜਾ ਰਹੀ ਹੈ ਕਿ SDM Batala ਜਿਹੜੇ ਵਿਕਰਮਜੀਤ ਸਿੰਘ ਨੇ, ਜਿਨ੍ਹਾਂ ਕੋਲ ਦੋ ਚਾਰਜ ਹੋਣ ਔਰ ਕਮਿਸ਼ਨਰ ਪਿਛਲੇ ਲੰਮੇ ਸਮੇਂ ਤੋਂ Batala ਦੇ ਵਿੱਚ ਤਾਇਨਾਤ ਸਨ, ਔਰ ਉਹਨਾਂ ਨੂੰ ਅੱਧੀ ਰਾਤ ਵਿਜੀਲੈਂਸ ਵੱਲੋਂ ਏਡੀ ਵੱਡੀ raid ਕਰਕੇ ਇੰਨੀ ਵੱਡੀ ਜੋ ਕਥਿਤ ਤੌਰ ਤੇ ਮੰਨਿਆ ਜਾ ਰਿਹਾ ਕਿ ਕਾਫੀ ਜਿਹੜੀ ਨਕਦੀ ਫੜੀ ਗਈ ਹੈ, ਕੀ ਸ਼ਿਕਾਇਤ ਹੈ, ਕਿਸਨੇ ਸ਼ਿਕਾਇਤ ਕੀਤੀ ਹੈ ਔਰ ਕਿਵੇਂ ਸਾਰੀ ਨਕਦੀ ਜਿਹੜੀ ਬਰਾਮਦ ਹੋਈ ਹੈ, ਇਹ ਤਾਂ ਅਧਿਕਾਰੀ ਦੱਸਣਗੇ।
ਹੂੰ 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 ਹੂੰ
ਪਰ ਇਹ ਜਿਹੜੀ ਹੈ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਸਰਕਾਰ ਦੀ ਮੁਹਿੰਮ ਸਮਝ ਲਓ, ਜਾਂ ਤੁਸੀਂ ਸੋਚ ਸਕਦੇ ਹੋ ਕਿ ਕਿਵੇਂ ਜਿਹੜਾ ਭ੍ਰਿਸ਼ਟਾਚਾਰ ਅਜੇ ਵੀ ਫੈਲਿਆ ਪਿਆ ਔਰ ਸਰਕਾਰ ਵੱਲੋਂ ਅੱਧੀ ਰਾਤ ਇਹ ਕਾਰਵਾਈ ਕੀਤੀ ਹੈ।
ਹੂੰ ਹੂੰ ਤੇ ਰਜਿੰਦਰ, ਕਿੰਨੇ ਵਜੇ ਵਿਜੀਲੈਂਸ ਦੀ ਟੀਮ ਸਰਕਾਰੀ ਰਿਹਾਇਸ਼ ਤੇ ਪਹੁੰਚਦੀ ਹੈ, ਕਿੰਨੇ ਘੰਟਿਆਂ ਤੱਕ raid ਜਾਰੀ ਰਹਿੰਦੀ ਹੈ, ਇਸ ਮੁਤੱਲਕ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ?
ਅਸਲੀ ਇਸਦੇ ਕਾਰਨ ਜੀ ਬਿਲਕੁਲ, ਗਿਆਰਾਂ ਵਜੇ ਤੋਂ ਬਾਅਦ ਦੀ ਜਿਹੜੀ ਇਹ ਘਟਨਾ ਹੈ, ਇੱਕ ਡੇਢ ਘੰਟਾ ਦੋ ਘੰਟੇ ਜਿਹੜੀ ਵਿਜੀਲੈਂਸ ਦੀ ਟੀਮ ਜਿਹੜੀ ਹੈ ਅੰਦਰ ਰਹਿੰਦੀ ਆ ਔਰ ਸਾਰਾ ਰਿਕਾਰਡ ਖੰਗਾਲਿਆ ਜਾਂਦਾ।
ਹੂੰ ਹੂੰ
ਨਾਲ ਹੀ SDM ਦੇ ਸਾਹਮਣੇ ਐਸਐਸਪੀ ਦਾ ਆਫਿਸ ਰਿਹਾਇਸ਼ ਹੈ ਔਰ ਨਾਲ ਹੀ ਜੱਜ ਦੀ ਰਿਹਾਇਸ਼ ਹੈ।
ਹੂੰ
ਉੱਥੇ ਜਦੋਂ ਇਹ raid ਹੁੰਦੀ ਹੈ ਤਾਂ ਮੀਡੀਆ ਨੂੰ ਦੂਰ ਰੱਖਿਆ ਜਾਂਦਾ ਔਰ ਜਿਹੜੀ ਵਿਜੀਲੈਂਸ ਦੀ ਟੀਮ ਆ ਉਹ ਅੰਦਰ ਜਾਂਦੀ ਹੈ ਔਰ ਕਾਫੀ ਜਿਹੜੀ ਇੱਕ ਘੰਟਾ ਡੇਢ ਘੰਟਾ ਸਾਰੀ ਛਾਣਬੀਨ ਕਰਨ ਤੋਂ ਬਾਅਦ ਜੋ ਕਥਿਤ ਤੌਰ ਤੇ ਦੱਸਿਆ ਜਾ ਰਿਹਾ ਕਿ ਕਾਫੀ ਰਿਕਾਰਡ ਔਰ ਕਾਫੀ ਜਿਹੜੀ ਨਕਦੀ ਆ ਲੈ ਕੇ ਵਿਜੀਲੈਂਸ ਦੀ ਟੀਮ ਇੱਥੋਂ ਗੁਰਦਾਸਪੁਰ ਰਵਾਨਾ ਹੋਈ। ਅੱਗੋਂ SDM Batala ਨੂੰ ਕਿੱਥੇ ਲਿਜਾਇਆ ਗਿਆ, ਕੀ ਕਾਰਵਾਈ ਕੀਤੀ ਗਈ ਆ, ਇਸ ਦਾ ਅਜੇ ਕੋਈ ਖੁਲਾਸਾ ਨਹੀਂ ਕੀਤਾ ਗਿਆ। ਪਰ ਜਿਹੜਾ ਅੱਧੀ ਰਾਤ ਨੂੰ SDM Batala ਨੂੰ ਵਿਜੀਲੈਂਸ ਦੀ ਟੀਮ ਵੱਲੋਂ ਅਰੈਸਟ ਜ਼ਰੂਰ ਕਰ ਲਿਆ ਗਿਆ। ਜੀ
ਤੇ ਰਜਿੰਦਰ, ਜਿਸ ਵੇਲੇ raid ਕੀਤੀ ਗਈ ਗਿਆਰਾਂ ਵਜੇ ਤੋਂ ਬਾਅਦ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਵਿਜੀਲੈਂਸ ਦੀ ਟੀਮ ਸਰਕਾਰੀ ਰਿਹਾਇਸ਼ ਤੇ ਪਹੁੰਚਦੀ ਹੈ, ਵਿਕਰਮਜੀਤ ਤੋਂ ਇਲਾਵਾ ਘਰ ਦੇ ਵਿੱਚ ਹੋਰ ਕੌਣ-ਕੌਣ ਮੌਜੂਦ ਸੀ, ਇਸ ਬਾਬਤ ਕੋਈ ਜਾਣਕਾਰੀ, ਜਿਨ੍ਹਾਂ ਦੇ ਫੋਨ ਜ਼ਬਤ ਕੀਤੇ ਹੋਣ ਜਾਂ ਕਈ ਕਾਗਜ਼ਾਤ ਜ਼ਬਤ ਕੀਤੇ ਹੋਣ?
ਜੀ ਬਿਲਕੁਲ, ਵਿਕਰਮਜੀਤ ਸਿੰਘ ਜਿਹੜੇ SDM ਨੇ ਉਹਨਾਂ ਦਾ ਪਰਿਵਾਰ ਮੌਜੂਦ ਸੀ। ਤੁਸੀਂ ਦੇਖ ਸਕਦੇ ਹੋ ਕਿ ਕਦੀ ਵੀ ਜਿਹੜਾ ਵਿਜੀਲੈਂਸ ਆ ਦਿਨ ਵੇਲੇ ਜ਼ਿਆਦਾਤਰ ਜਾਂ ਮਨੇਰਸਾਰ ਜਿਹੜੀ raid ਕੀਤੀ ਜਾਂਦੀ ਹੈ ਔਰ ਘਰ ਦੇ ਵਿੱਚ raid ਕਰਨਾ, ਕਿੰਨੇ ਪੁਖਤਾ ਜਿਹੜੇ ਉਹਨਾਂ ਦੇ ਕੋਲ ਜਿਹੜੇ ਸਬੂਤ ਹੋਣਗੇ ਕਿ ਅੱਧੀ ਰਾਤ ਨੂੰ ਜਿਹੜੀ ਵਿਜੀਲੈਂਸ ਟੀਮ ਵੱਲੋਂ ਘਰ 'ਚ raid ਕੀਤੀ ਗਈ ਹੈ, ਮੋਬਾਈਲ ਵੀ ਜਿਹੜੇ ਜ਼ਬਤ ਕੀਤੇ ਗਏ ਨੇ, ਪਰ ਜਿਹੜਾ ਅਜੇ ਤੱਕ ਵਿਜੀਲੈਂਸ ਦੀ ਟੀਮ ਵੱਲੋਂ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ, ਮੀਡੀਆ ਨਾਲ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਔਰ ਜਿਹੜੀ ਪੁਲਿਸ ਆ ਉਹਨਾਂ ਵੱਲੋਂ ਵੀ ਵਿਜੀਲੈਂਸ ਤੇ ਸੁੱਟਿਆ ਜਾ ਰਿਹਾ ਕਿ ਵਿਜੀਲੈਂਸ ਦੀ ਟੀਮ ਹੀ ਇਸ ਸੰਬੰਧੀ ਖੁਲਾਸਾ ਕਰੇਗੀ।
ਹੂੰ ਹੂੰ ਹੂੰ
ਪਰ ਇਹ ਬਹੁਤ ਵੱਡੀ ਘਟਨਾ ਕਿ ਅੱਧੀ ਰਾਤ ਨੂੰ Batala ਦੇ ਜਿਹੜੇ SDM ਕਮਿਸ਼ਨਰ ਨੇ, ਜਿਨ੍ਹਾਂ ਕੋਲ ਦੋ ਚਾਰਜ ਹੋਣ, ਕਾਫੀ ਲੰਮੇ ਸਮੇਂ ਤੋਂ Batala ਦੇ ਵਿੱਚ ਤਾਇਨਾਤ ਸਨ, ਉਹਨਾਂ ਨੂੰ ਇਸ ਢੰਗ ਦੇ ਨਾਲ ਜਿਵੇਂ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਕਈ ਤਰ੍ਹਾਂ ਦੇ ਜਿਹੜੇ ਅਧਿਕਾਰੀਆਂ ਦੇ ਖਿਲਾਫ ਜਿਹੜੇ ਨੇ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕੀ
ਤੇ ਦੂਜੇ ਪਾਸੇ ਰਜਿੰਦਰ, ਇਹ ਤਾਂ ਸਾਰਾ ਜਾਂਚ ਦਾ ਵਿਸ਼ਾ ਹੈ, ਕੁਝ ਘੰਟਿਆਂ ਤੱਕ ਸਭ ਕੁਝ ਨਿਕਲ ਕੇ ਸਾਹਮਣੇ ਆ ਜਾਵੇਗਾ। ਜੇ ਅਸੀਂ ਗੱਲ ਕਰੀਏ ਵਿਕਰਮਜੀਤ ਸਿੰਘ ਪਾਂਥੇ ਉਹਨਾਂ ਦੀ, ਕਦੀ ਪਹਿਲਾਂ ਚਰਚਾ ਦੇ ਵਿੱਚ ਰਹੇ ਹੋਣ ਕਿਸੇ ਕੇਸ ਨੂੰ ਲੈ ਕੇ, ਕਿਸੇ ਵਿਵਾਦ ਨੂੰ ਲੈ ਕੇ, ਕੋਈ ਇਹੋ ਜਿਹਾ ਮਾਮਲਾ ਸਾਹਮਣੇ ਆਇਆ?
ਜੀ, ਪਹਿਲਾਂ ਕੋਈ ਵੀ ਅਜਿਹਾ ਮਾਮਲਾ ਨਹੀਂ ਸਾਹਮਣੇ ਆਇਆ ਕਿ ਜਿਸ ਦੇ ਵਿੱਚ ਉਹਨਾਂ ਦੀ ਕੋਈ ਇਹੋ ਜਿਹੀ ਕੋਈ ਸ਼ਮੂਲੀਅਤ ਪਾਈ ਗਈ ਹੋਵੇ, ਪਰ ਅਚਨਚੇਤ ਜਦੋਂ ਰਾਤ ਵਿਜੀਲੈਂਸ ਵੱਲੋਂ raid ਕੀਤਾ ਗਿਆ ਔਰ ਇਹ ਇੱਕਦਮ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਉਸ ਤੋਂ ਬਾਅਦ ਜਾ ਕੇ ਇਹ ਚਰਚਾ ਸ਼ੁਰੂ ਹੋਈ ਹੈ ਵੀ ਇੰਨੀ ਵੱਡੀ ਕਥਿਤ ਤੌਰ ਤੇ ਰਕਮ ਫੜੀ ਜਾਣਾ, ਏਡੇ ਵੱਡੇ ਪੱਧਰ ਤੇ ਵਿਜੀਲੈਂਸ ਦਾ ਛਾਪਾ ਮਾਰਨਾ, ਉਹਨਾਂ ਨੂੰ ਗ੍ਰਿਫਤਾਰ ਕਰਨਾ, ਕੋਈ ਨਾ ਕੋਈ ਤਾਂ ਕਾਰਨ ਹੈ ਕਿ ਅੱਧੀ ਰਾਤ ਵਿਜੀਲੈਂਸ ਨੂੰ ਏਡੇ ਵੱਡੇ ਅਧਿਕਾਰੀ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਈ ਹੈ।
ਹੂੰ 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 ਹੂੰ
ਇਹਦੇ ਅਸਲ ਕਾਰਨ ਕੀ ਨੇ, ਕਿਉਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕਿਸ ਨੇ ਸ਼ਿਕਾਇਤ ਕੀਤੀ ਗਈ ਹੈ, ਕਿੰਨੀ ਨਕਦੀ ਫੜੀ ਗਈ ਹੈ, ਅਸਲੀ ਮਾਮਲਾ ਕੀ ਹੈ, ਇਹ ਸਾਰਾ ਮਾਮਲਾ ਜਿਹੜੇ ਵਿਜੀਲੈਂਸ ਦੇ ਅਧਿਕਾਰੀ ਨੇ ਚੰਡੀਗੜ੍ਹ ਦੇ ਤੋਂ ਕਿਸੇ ਸਮੇਂ ਵੀ ਉਹ ਪ੍ਰੈਸ ਕਾਨਫਰੰਸ ਕਰਕੇ ਜਾਂ ਪ੍ਰੈਸ ਨੋਟ ਕਰਕੇ ਜਾਰੀ ਕਰਕੇ ਖੁਲਾਸਾ ਕਰਨਗੇ।
ਹੂੰ ਹੂੰ ਠੀਕ ਹੈ। ਹਾਂ
ਪਰ ਫਿਲਹਾਲ ਇਹ ਬਹੁਤ ਵੱਡੀ ਘਟਨਾ ਮੰਨੀ ਜਾ ਰਹੀ ਹੈ ਪੰਜਾਬ ਦੇ ਵਿੱਚ ਕਿ ਇੱਕ SDM ਕਮਿਸ਼ਨਰ ਲੈਵਲ ਦਾ ਬੰਦੇ ਨੂੰ ਅੱਧੀ ਰਾਤ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰਨਾ ਆਪਣੇ ਆਪ ਦੇ ਵਿੱਚ ਕਈ ਵੱਡੇ ਸਵਾਲ ਖੜੇ ਕਰੇਗਾ।
ਹੂੰ ਹੂੰ ਬਿਲਕੁਲ, ਤਾਂ ਬਿਲਕੁਲ ਰਜਿੰਦਰ, ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਜ਼ਿਆਦਾ ਅਹਿਮ ਖਬਰ ਹੈ। ਠੀਕ ਹੈ, ਧੰਨਵਾਦ, ਤੁਸੀਂ ਤਮਾਮ ਜਾਣਕਾਰੀ ਦਿੱਤੀ ਹੈ। ਤਾਂ ਅੱਧੀ ਰਾਤ ਨੂੰ ਯਾਨੀ ਕਿ ਗਿਆਰਾਂ ਵਜੇ ਤੋਂ ਬਾਅਦ ਵਿਜੀਲੈਂਸ ਦੀ ਟੀਮ SDM ਦੇ ਘਰ ਪਹੁੰਚਦੀ ਹੈ। Batala SDM ਵਿਕਰਮਜੀਤ ਸਿੰਘ ਪਾਂਥੇ ਨੂੰ ਜਾਂਚ ਕੀਤੀ ਜਾਂਦੀ ਹੈ, ਸਰਕਾਰੀ ਰਿਹਾਇਸ਼ ਤੇ ਛਾਪਾ ਮਾਰਿਆ ਜਾਂਦਾ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰਾਂ ਨੇ ਨਕਦੀ ਬਰਾਮਦ ਹੋਈ ਹੈ ਤੇ ਫਿਲਹਾਲ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ।